ਇੱਕ ਫਰਜ਼ੀ, ਇੱਕ ਝੂਠਾ ਕੇਸ ਜੋ Arvind Kejriwal ਜੀ ਦੇ ਉੱਪਰ ਬਣਾਇਆ ਸੀ, ਅੱਜ ਉਹ ਅਦਾਲਤ ਦੇ ਅੰਦਰ ਫੇਲ ਹੋ ਗਿਆ। ਸਾਡੇ Arvind Kejriwal ਜੀ, ਸਾਡੇ ਪਾਰਟੀ ਦੇ ਸੁਪਰੀਮੋ, ਬੇਕਸੂਰ ਨੇ। ਜਿਹੜਾ ਇਹ ਕੇਸ ਨੂੰ ਭਾਰਤੀ ਜਨਤਾ ਪਾਰਟੀ ਵੱਡਾ ਕੇਸ ਬਣਾ ਕੇ ਪ੍ਰਚਾਰ ਕਰ ਰਹੀ ਸੀਗੀ, ਇਹ ਕੇਸ ਬਹੁਤ ਵੱਡਾ ਹੈਗਾ ਜੀ, ਬਹੁਤ ਇਹ 'ਚ ਠੱਗੀ ਚੋਰੀ ਹੋਈ ਆ, ਪਰ ਲੇਕਿਨ ਦੇਸ਼ ਦੀ ਅਦਾਲਤ ਨੇ ਸਾਫ਼ ਕਰਤਾ।
ਆਮ ਆਦਮੀ ਪਾਰਟੀ ਦੇ ਲਈ ਇੱਕ ਵੱਡੀ ਖੁਸ਼ੀ ਦੀ ਗੱਲ ਹੈ, ਅੱਜ ਆਪ ਸੁਪਰੀਮੋ ਅਰਵਿੰਦ Arvind Kejriwal ਜੀ ਨੂੰ ਵੱਡੀ ਰਾਹਤ ਮਿਲੀ ਹੈ, ਜ਼ਮਾਨਤ ਮਿਲ ਚੁੱਕੀ ਹੈ। ਤਾਂ ਸਾਡਾ Harpal Cheema ਜੀ ਮੌਜੂਦ ਹੈ, ਗੱਲਬਾਤ ਕਰਾਂਗੇ। ਸਰ, ਪਹਿਲਾਂ ਤਾਂ ਇੱਕ ਬਹੁਤ ਵਧਾਈ ਦੀ ਗੱਲ ਹੈ ਤੇ ਕਿੰਨੀ ਕੀ ਖੁਸ਼ੀ ਹੋ ਰਹੀ ਹੈ ਅੱਜ ਦੇ?
ਅ, ਦੇਖੋ, ਅੱਜ ਮੈਂ ਸਮਝਦਾ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦੇ ਲਈ, ਅੱਜ ਅ, ਜਿਹੜੇ ਲੋਕ ਇਨਸਾਫ ਪਸੰਦ ਲੋਕ ਨੇ ਉਹਨਾਂ ਦੇ ਲਈ, ਅੱਜ ਲੋਕਤੰਤਰ ਬਚਾਉਣ ਵਾਲੇ ਲੋਕਾਂ ਦੇ ਲਈ, ਅੱਜ ਸੰਵਿਧਾਨ ਬਚਾਉਣ ਦੀ ਲੜਾਈ ਲੜਨ ਵਾਲੇ ਲੋਕਾਂ ਲਈ ਬਹੁਤ ਹੀ ਖੁਸ਼ੀ ਵਾਲਾ ਦਿਨ ਆ। ਉਹਨਾਂ ਸਾਰਿਆਂ ਨੂੰ ਮੇਰੇ ਵੱਲੋਂ ਮੁਬਾਰਕਬਾਦ ਕਿ ਇੱਕ ਫਰਜ਼ੀ, ਇੱਕ ਝੂਠਾ ਕੇਸ ਜੋ Arvind Kejriwal ਜੀ ਦੇ ਉੱਪਰ ਬਣਾਇਆ ਸੀ, ਅੱਜ ਉਹ ਅਦਾਲਤ ਦੇ ਅੰਦਰ ਫੇਲ ਹੋ ਗਿਆ। ਅੱਜ ਦੇਸ਼ ਦੀ ਅ, ਹੇਠਲੀ ਅਦਾਲਤ ਨੇ ਜ਼ਮਾਨਤ ਦਿੱਤੀ ਆ। ਸੋ ਇਸ ਗੱਲ ਕਰਕੇ ਜ਼ਮਾਨਤ ਮਿਲੀ ਆ ਕਿ ਇਹ ਕੇਸ ਝੂਠਾ ਗਾ, ਫਰਜ਼ੀ ਆ, ਮਨਘੜਤ ਸਟੋਰੀ ਤੇ ਆਧਾਰਿਤ ਆ ਔਰ ਸਾਡੇ Arvind Kejriwal ਜੀ, ਸਾਡੇ ਪਾਰਟੀ ਦੇ ਸੁਪਰੀਮੋ, ਬੇਕਸੂਰ ਨੇਗੇ।
ਸਰ, ਲਗਾਤਾਰ ਨਿਰਾਸ਼ਤਾ ਵੀ ਛਾਈ ਰਹੀ ਸੀ ਤੇ ਹੁਣ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਅੱਜ ਇੱਕ ਵੱਡੀ ਰਾਹਤ ਮਿਲੀ ਹੈ। ਤੁਹਾਡੇ ਵੱਲੋਂ ਹਮੇਸ਼ਾ ਕਿਹਾ ਜਾਂਦਾ ਸੀ ਕਿ ਅਸੀਂ ਸਾਨੂੰ ਇਨਸਾਫ ਚਾਹੀਦਾ ਹੈ, ਤਾਂ Arvind Kejriwal ਜਿਹੜੇ ਨੇ ਬਿਲਕੁਲ ਬੇਕਸੂਰ ਨੇ, ਤਾਂ ਅੱਜ ਉਹ ਇਨਸਾਫ ਤੇ ਤੁਹਾਡਾ ਵਿਸ਼ਵਾਸ ਜਿਹੜਾ ਆ ਸਾਹਮਣੇ ਆਇਆ ਹੈ।
ਮੈਂ ਸਮਝਦਾ ਅੱਜ ਦੇਸ਼ ਦੀਆਂ ਅਦਾਲਤਾਂ ਦੇ ਅੰਦਰ ਵਿਸ਼ਵਾਸ ਜਿਹੜਾ, ਆਮ ਲੋਕਾਂ ਦਾ ਵਿਸ਼ਵਾਸ, ਆਮ ਆਦਮੀ ਦਾ ਵਿਸ਼ਵਾਸ ਜਿਹੜਾ ਵੱਡੇ ਪੱਧਰ ਤੇ ਵਧਿਆ ਗਾ, ਉਹਦੇ 'ਚ ਵਾਧਾ ਹੋਇਆ ਗਾ। ਲੋਕਾਂ ਨੂੰ ਕਨਫੀਡੈਂਸ ਆਇਆ ਗਾ ਕਿ ਦੇਸ਼ ਦੀਆਂ ਅਦਾਲਤਾਂ ਸੰਵਿਧਾਨ ਬਚਾਉਣ ਦੇ ਲਈ ਸਾਡਾ ਸਾਥ ਦੇ ਰਹੀਆਂ ਨੇ, ਸੋ ਸਾਥ ਦਿੱਤਾ ਗਾ। ਸੋ ਮੈਂ ਸਮਝਦਾ ਗਾ ਜਦੋਂ ਦੇਸ਼ ਦੇ ਅੰਦਰ ਜਨਰਲ ਇਲੈਕਸ਼ਨ ਚੱਲ ਰਹੀ ਸੀ ਤਾਂ ਉਸ ਸਮੇਂ ਭਾਰਤੀ ਜਨਤਾ ਪਾਰਟੀ ਨੇ ਈਡੀ ਨੂੰ, ਸੀਬੀਆਈ ਨੂੰ ਦੁਰਉਪਯੋਗ ਕਰਕੇ, ਉਹਨਾਂ ਦਾ ਗਲਤ ਧਾਰਾਵਾਂ ਲਾ ਕੇ, ਗਲਤ ਕੇਸ ਬਣਾ ਕੇ, ਝੂਠੇ ਕੇਸ ਬਣਾ ਕੇ ਬਹੁਤ ਸਾਰੇ ਨੇਤਾਵਾਂ ਨੂੰ ਜੇਲ੍ਹ 'ਚ ਬੰਦ ਕੀਤਾ ਸੀ। ਅੱਜ ਮੈਂ ਸਮਝਦਾ ਇੱਕ ਇੱਕ ਕਰਕੇ ਸਾਰੇ ਜੇਲ੍ਹਾਂ 'ਚੋਂ ਬਾਹਰ ਆ ਰਹੇ ਨੇ ਔਰ ਜੇਲ੍ਹਾਂ ਦੇ ਜਿੰਦਰੇ ਟੁੱਟ ਰਹੇ ਨੇ ਔਰ ਇਨਸਾਫ ਪਸੰਦ ਲੋਕ ਬਾਹਰ ਆ ਰਹੇ ਨੇ ਔਰ ਦੇਸ਼ ਦੀ ਲੜਾਈ ਲੜਨ ਵਾਲੇ ਲੋਕ ਬਾਹਰ ਆ ਰਹੇ ਨੇ, ਦੇਸ਼ ਨੂੰ ਬਚਾਉਣ ਵਾਲੇ ਲੋਕ ਬਾਹਰ ਆ ਰਹੇ ਨੇ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਲੇ ਲੋਕ ਬਾਹਰ ਆ ਰਹੇ ਨੇ।
ਸਰ, ਲੋਕ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਕੁਝ ਸਮੇਂ ਦੀ ਜ਼ਮਾਨਤ ਮਿਲੀ ਸੀ, ਪਰ ਉਦੋਂ ਵੀ ਇੱਕ ਵੱਡੀ ਖੁਸ਼ੀ ਜਿਹੜੀ ਹੈ ਜ਼ਾਹਿਰ ਕੀਤੀ ਗਈ ਸੀ ਆਮ ਆਦਮੀ ਪਾਰਟੀ ਦੇ ਵੱਲੋਂ, ਤੇ ਹੁਣ ਜਿਹੜਾ ਹੈ ਬਾਈ ਇਲੈਕਸ਼ਨ ਤੋਂ ਪਹਿਲਾਂ ਇੱਕ ਵੱਡਾ ਤੋਹਫਾ ਆਮ ਆਦਮੀ ਪਾਰਟੀ ਨੂੰ ਮਿਲਿਆ, ਕੀ ਉਸ ਦਾ ਪੰਜਾਬ ਦੇ ਉੱਤੇ ਕਿੰਨਾ ਕੁ ਅਸਰ ਹੋਵੇਗਾ?
ਦੇਖੋ, ਮੈਂ ਸਮਝਦਾ ਪੰਜਾਬ ਨਹੀਂ, ਪੂਰੇ ਦੇਸ਼ ਦੇ ਉੱਤੇ ਇਸ ਗੱਲ ਦਾ ਬਹੁਤ ਵੱਡਾ ਅਸਰ ਹੈਗਾ ਕਿ ਦੇਸ਼ ਦੇ ਵਿੱਚ ਇੱਕ ਵੱਡਾ ਅ, ਜਿਹੜਾ ਇੱਕ ਕੇਸ ਨੂੰ ਭਾਰਤੀ ਜਨਤਾ ਪਾਰਟੀ ਵੱਡਾ ਕੇਸ ਬਣਾ ਕੇ ਪ੍ਰਚਾਰ ਕਰ ਰਹੀ ਸੀਗੀ, ਇਹ ਕੇਸ ਬਹੁਤ ਵੱਡਾ ਹੈਗਾ ਜੀ, ਬਹੁਤ ਇਹ 'ਚ ਠੱਗੀ ਚੋਰੀ ਹੋਈ ਆ, ਪਰ ਲੇਕਿਨ ਦੇਸ਼ ਦੀ ਅਦਾਲਤ ਨੇ ਸਾਫ਼ ਕਰਤਾ ਕਿ ਕੇਸ ਝੂਠਾ ਗਾ, ਕਿਸੇ ਕਿਸਮ ਦਾ ਕੋਈ ਘਪਲਾ ਨਹੀਂ ਹੋਇਆਗਾ। ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਉਹ ਕਿਸ ਤਰ੍ਹਾਂ ਸੀਬੀਆਈ ਦਾ, ਈਡੀ ਦਾ ਦੁਰਉਪਯੋਗ ਕਰ ਰਹੀ ਹੈ, ਕਿਸ ਤਰ੍ਹਾਂ ਮਿਸਯੂਜ਼ ਆਫ ਪਾਵਰ ਦੇਸ਼ ਦੇ ਅੰਦਰ ਹੋ ਰਿਹਾ ਹੈਗਾ।
ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਕਿਤੇ ਨਾ ਕਿਤੇ ਇੱਕ ਖੁਸ਼ੀ ਵੀ ਨਜ਼ਰ ਆਈ ਹੈ ਤੇ ਦੂਜੇ ਪਾਸੇ ਜੋ ਭਰੋਸਾ ਸੀ, ਲਗਾਤਾਰ ਕਿਹਾ ਜਾ ਰਿਹਾ ਸੀ ਕਿ ਝੂਠੇ ਕੇਸ ਲੱਗਿਆ, ਤਾਂ ਅੱਜ ਜ਼ਮਾਨਤ ਤੋਂ ਬਾਅਦ ਕਿਤੇ ਨਾ ਕਿਤੇ ਉਸ ਚੀਜ਼ ਨੂੰ ਵੀ ਸਾਬਿਤ ਕਰਦੀ ਰਹੀ ਹੈ ਆਮ ਆਦਮੀ ਪਾਰਟੀ, ਤੇ ਅੱਜ ਉਹ ਸਾਬਿਤ ਜਿਹੜਾ ਹੈ ਹੋ ਵੀ ਚੁੱਕਿਆ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਇੰਦਰ ਸਿੱਧੂ, ABP Sanjha, ਚੰਡੀਗੜ੍ਹ।